ਪਰਮਯੋਗ ਸਤਿਕਾਰਯੋਗ ਗੁਰੂ ਖਾਲਸਾ ਜੀ, ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀਆ ਦੇ ਮਾਲਕ, ਕਿਰਪਾਲੂ, ਦਿਆਲੂ, ਸੇਵਕਾਂ ਦੀ ਪਤ ਲਾਜ ਰੱਖਣ ਵਾਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਥਾ ਤੁਸੀਂ ਸਰਵਣ ਕਰ ਰਹੇ ਹੋ। ਗੁਰੂ ਮਹਾਰਾਜ ਭੂਟਾਨ ਦੇਸ਼ ਵਿੱਚ ਪਹੁੰਚੇ ਨੇ। ਉੱਥੋਂ ਦਾ ਰਾਜਾ ਕੁਕਰਮੀ ਸੀ। ਭੂਟਾਨ ਦੇ ਆਸੇ-ਪਾਸੇ ਜਦੋਂ ਵੀ ਕਿਸੇ ਲੜਕੀ ਦਾ ਵਿਆਹ ਹੁੰਦਾ ਤਾਂ ਉਹ ਆਪਣੀ ਡੋਲੀ ਆਪਣੇ ਘਰ ਨਹੀਂ ਸੀ ਲੈ ਕੇ ਜਾ ਸਕਦੀ। ਪਹਿਲਾਂ ਇੱਕ ਰਾਤ ਉਹਨੂੰ ਰਾਜੇ ਨਾਲ ਰਹਿਣਾ ਪੈਂਦਾ ਸੀ। ਇੰਨਾ ਵੱਡਾ ਕੁਕਰਮ ਉਸ ਭੂਟਾਨ ਦੇ ਇਲਾਕੇ ਵਿੱਚ ਹੋ ਰਿਹਾ ਸੀ। ਉੱਥੋਂ ਦਾ ਰਾਜਾ ਬਹੁਤ ਕਾਮੀ ਸੀ ਤੇ ਉੱਥੋਂ ਦੇ ਲੋਕ ਉਸ ਤੋਂ ਬਹੁਤ ਤੰਗ ਸਨ। ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭੂਟਾਨ ਦੇਸ਼ ਵਿੱਚ ਪਹੁੰਚੇ ਨੇ। ਉੱਥੇ ਦੇ ਰਾਜੇ ਨੂੰ ਸਿੱਖਿਆ ਦੇਣ ਵਾਸਤੇ, ਉਹਨੂੰ ਸੁਮੱਤ ਦੇਣ ਲਈ ਮਹਾਰਾਜ ਉੱਥੇ ਪਹੁੰਚੇ ਨੇ। ਜਦੋਂ ਗੁਰੂ ਸਾਹਿਬ ਭੂਟਾਨ ਦੇਸ਼ ਪਹੁੰਚੇ ਤਾਂ ਉਹ ਰਾਜੇ ਦੇ ਮਹਿਲ ਦੇ ਬਾਹਰ ਬਹਿ ਗਏ। ਬੜੇ ਲੋਕਾਂ ਨੇ ਗੁਰੂ ਸਾਹਿਬ ਦੀ ਸੰਗਤ ਕੀਤੀ ਤੇ ਉਹਨਾਂ ਦੇ ਦਰਸ਼ਨ ਕੀਤੇ। ਕਿਸੇ ਨੇ ਆ ਕੇ ਰਾਜੇ ਨੂੰ ਦੱਸਿਆ, ਮਹਾਰਾਜ, ਤੁਹਾਡੇ ਮਹਿਲ ਦੇ ਬਾਹਰ ਇੱਕ ਸੰਤ ਆਏ ਨੇ। ਉਹ ਬੜੇ ਪਿਆਰ ਵਾਲੇ ਨੇ, ਉਹਨਾਂ ਦੇ ਚਿਹਰੇ ਤੇ ਬੜਾ ਨੂਰ ਹੈ, ਉਹਨਾਂ ਦੇ ਅੰਮ੍ਰਿਤ ਵਰਗੇ ਬਚਨ ਨੇ। ਜਦੋਂ ਰਾਜੇ ਨੂੰ ਪਤਾ ਲੱਗਾ, ਉਹ ਗੁਰੂ ਸਾਹਿਬ ਵਾਸਤੇ ਬਹੁਤ ਸਾਰੀ ਮਾਇਆ ਤੇ ਭੋਜਨ ਲੈ ਕੇ ਉਹਨਾਂ ਕੋਲ ਪਹੁੰਚਿਆ। ਕਹਿੰਦਾ, ਮਹਾਰਾਜ, ਇਹ ਭੇਟਾ ਪ੍ਰਵਾਨ ਕਰ ਲਓ, ਇਹ ਭੋਜਨ, ਇਹ ਮਾਇਆ, ਇਹ ਕੱਪੜੇ, ਇਹ ਪ੍ਰਵਾਨ ਕਰ ਲਓ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਦਾ ਕੁਝ ਵੀ ਪ੍ਰਵਾਨ ਨਹੀਂ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜਿਹੜੀ ਮਾਇਆ ਹੈ ਇਹ ਤੂੰ ਆਪਣੇ ਕੋਲ ਰੱਖ ਜਾਂ ਗਰੀਬਾਂ ਵਿੱਚ ਦੇ ਦੇ। ਰੱਬ ਦੇ ਬੰਦੇ ਬੇਪਰਵਾਹ ਹੁੰਦੇ ਨੇ। ਕੋਈ ਸੋਚੇ ਕਿ ਮੈਂ ਪੈਸਾ ਦੇ ਕੇ ਉਹਨਾਂ ਨੂੰ ਖਰੀਦ ਲਵਾਂ, ਐਦਾਂ ਹੋ ਨਹੀਂ ਸਕਦਾ। ਦੁਨੀਆ ਦੀ ਮਾਇਆ ਨਾਲ ਉਹਨਾਂ ਦਾ ਕੋਈ ਪਿਆਰ ਨਹੀਂ ਹੁੰਦਾ। ਮਾਇਆ ਕਮਾਉਣ ਵਾਸਤੇ ਬੰਦਾ ਸਾਰਾ ਦਿਨ ਭੱਜਾ ਫਿਰਦਾ ਹੈ, ਪਰ ਨਾਮ ਜਪਣ ਵਾਲਿਆਂ ਕੋਲ ਮਾਇਆ ਆਪ ਆ ਕੇ ਡਿੱਗਦੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਆਪ ਪਰਮੇਸ਼ਵਰ ਨੇ। ਉਹਨਾਂ ਨੇ ਕਿਹਾ, ਰਾਜੇ, ਤੇਰੀ ਮਾਇਆ ਨਹੀਂ ਚਾਹੀਦੀ ਸਾਨੂੰ। ਰਾਜਾ ਕਹਿਣ ਲੱਗਾ, ਮਹਾਰਾਜ, ਅੱਜ ਤੱਕ ਮੈਂ ਬਹੁਤ ਸੰਤ ਦੇਖੇ ਨੇ, ਲੋਕ ਤਾਂ ਮੂੰਹੋਂ ਪੈਸਾ ਮੰਗਦੇ ਨੇ। ਰਾਜਾ ਗੁਰੂ ਮਹਾਰਾਜ ਤੋਂ ਬਹੁਤ ਪ੍ਰਭਾਵਿਤ ਹੋਇਆ। ਗੁਰੂ ਮਹਾਰਾਜ ਕਹਿਣ ਲੱਗੇ, ਲੋਕਾਂ ਦੀਆਂ ਧੀਆਂ ਨੂੰ ਆਪਣੇ ਘਰ ਜਾਣ ਦਿਆ ਕਰ, ਤੂੰ ਕੁਕਰਮ ਨਾ ਕਰਿਆ ਕਰ, ਇਹੀ ਤੇਰੀ ਭੇਟ ਹੈ। ਰਾਜੇ ਦੇ ਭਾਗ ਜਾਗੇ, ਉਹਦੇ ਮਨ ਵਿੱਚ ਗੁਰੂ ਸਾਹਿਬ ਬਾਰੇ ਸ਼ਰਧਾ ਬੱਝ ਗਈ। ਜਦੋਂ ਬੰਦੇ ਦੇ ਭਾਗ ਜਾਗਣ, ਉਹ ਆਪਣੇ ਔਗਣ ਦੂਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਜੇ ਕਿਸੇ ਨੂੰ ਆਪਣਾ ਔਗਣ ਦਿਖ ਜਾਏ ਤਾਂ ਇਹ ਉਸ ਪ੍ਰਮਾਤਮਾ ਦੀ ਕਿਰਪਾ ਹੈ, ਨਹੀਂ ਤਾਂ ਬੰਦੇ ਨੂੰ ਪਤਾ ਨਹੀਂ ਚੱਲਦਾ ਕਿ ਮੇਰੇ ਵਿੱਚ ਕੀ ਔਗਣ ਨੇ। ਰਾਜੇ ਨੇ ਸੋਚਿਆ, ਗੁਰੂ ਸਾਹਿਬ ਨੇ ਮੇਰੇ ਸਾਰੇ ਔਗਣ ਮੇਰੇ ਮੂੰਹ ਤੇ ਕਹਿ ਦਿੱਤੇ। ਉਹਨਾਂ ਨੇ ਮੇਰੀ ਬਿਲਕੁਲ ਪਰਵਾਹ ਨਹੀਂ ਕੀਤੀ। ਉਹਨਾਂ ਦੇ ਦਰਸ਼ਨ ਕਰਕੇ ਮੇਰੇ ਠੰਡ ਪੈ ਗਈ। ਰਾਜਾ ਸੋਚਣ ਲੱਗਾ, ਮੈਂ ਇਸ ਪੁਰਖ ਦਾ ਸਿੱਖ ਬਣ ਜਾਵਾਂ।
ਰਾਜਾ ਕਹਿਣ ਲੱਗਾ, ਮਹਾਰਾਜ, ਮੇਰਾ ਮਨ ਵਿਸ਼ੇ ਵਿਕਾਰਾਂ ਵਿੱਚ ਫਸਿਆ ਹੋਇਆ ਹੈ। ਮਹਾਰਾਜ, ਮੇਰਾ ਮਨ ਇਸਤਰੀ ਦੇ ਰਸ ਵਿੱਚ ਫਸ ਚੁੱਕਾ ਹੈ। ਮਹਾਰਾਜ, ਮੇਰੀ ਲਾਲਸਾ ਵੱਧਦੀ ਰਹਿੰਦੀ ਹੈ, ਮੈਨੂੰ ਟਿਕਾ ਨਹੀਂ ਆਉਂਦਾ। ਮਹਾਰਾਜ, ਮੇਰੇ ਅੰਦਰ ਕਾਮ ਦੀ ਅੱਗ ਮੱਚੀ ਹੋਈ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਥੋੜ੍ਹੇ ਜਿਹੇ ਕਾਮ ਦੇ ਸਵਾਦ ਕਰਕੇ ਕਿੰਨੇ ਦਿਨ ਦੁੱਖ ਝੇਲਣਾ ਪੈਂਦਾ। ਗੁਰੂ ਸਾਹਿਬ ਬਾਣੀ ਵਿੱਚ ਲਿਖਦੇ ਨੇ ਕਿ ਕਾਮ ਤੇ ਕ੍ਰੋਧ ਬੰਦੇ ਨੂੰ ਕੋਹੜੀ ਕਰ ਦਿੰਦੇ ਨੇ। ਬੰਦੇ ਦਾ ਸਰੀਰ ਗਲ ਜਾਂਦਾ ਹੈ, ਉਹਦਾ ਸਰੀਰ ਖਤਮ ਹੋ ਜਾਂਦਾ, ਕੋਹੜੀ ਹੋ ਜਾਂਦਾ। ਰਾਜਾ ਕਹਿਣ ਲੱਗਾ, ਮਹਾਰਾਜ, ਮੇਰੇ ਤੇ ਕਿਰਪਾ ਕਰੋ, ਮੈਨੂੰ ਕੋਈ ਉਪਦੇਸ਼ ਦਿਓ। ਮਹਾਰਾਜ, ਮੇਰੇ ਤੇ ਕਿਰਪਾ ਕਰਕੇ ਮੇਰਾ ਇਹ ਔਗਣ ਦੂਰ ਕਰ ਦਿਓ, ਮੇਰਾ ਕਾਮ ਤੋਂ ਮਨ ਹੀ ਮੋੜ ਦਿਓ, ਇਹ ਤੁਸੀਂ ਕਰ ਸਕਦੇ ਹੋ। ਰਾਜੇ ਦੀ ਗੱਲ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਦਇਆ ਆ ਗਈ ਤੇ ਉਹ ਹੁਣ ਬਚਨ ਕਰਨ ਲੱਗੇ ਨੇ। ਗੁਰੂ ਜੀ ਨੇ ਉਹਨੂੰ ਬੈਰਾਗ ਦੇ ਬਚਨ ਕੀਤੇ, ਇਹੋ ਜਿਹੇ ਬਚਨ ਕੀਤੇ ਤਾਂ ਕਿ ਉਹਦੇ ਵਿੱਚ ਇਸਤਰੀ ਰਸ ਖਤਮ ਹੋ ਸਕੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਾਜੇ ਨੂੰ ਕਹਿਣ ਲੱਗੇ, ਤੂੰ ਇਸ ਸਰੀਰ ਵਿੱਚ ਕਿਹੜੀ ਚੰਗੀ ਚੀਜ਼ ਦੇਖ ਲਈ ਜਿਹਨੂੰ ਦੇਖ ਕੇ ਤੇਰੀ ਬੜੀ ਪ੍ਰੀਤ ਵੱਧਦੀ ਹੈ? ਜਿਹੜੇ ਕਾਮੀ ਪੁਰਸ਼ ਨੇ ਉਹ ਇਸਤਰੀ ਦੀਆਂ ਅੱਖਾਂ ਨੂੰ ਕਹਿੰਦੇ ਨੇ ਉਹ ਕਮਲ ਨੈਣ ਹੈ। ਮਹਾਰਾਜ ਕਹਿੰਦੇ, ਜਿਸ ਨੂੰ ਤੂੰ ਕਮਲ ਨੈਣ ਕਹਿੰਦਾ ਹੈ, ਰਾਤ ਨੂੰ ਸੋਈਦਾ ਤੇ ਸਵੇਰੇ ਉੱਠੀਦਾ, ਉਹੀ ਕਮਲ ਨੈਣ ਵਿੱਚੋਂ ਗੰਦਗੀ ਬਾਹਰ ਨਿਕਲਦੀ ਹੈ, ਉਹਨੂੰ ਅਸੀਂ ਗਿੱਧ ਕਹਿੰਦੇ ਹਾਂ। ਅੱਖਾਂ ਰਾਹੀਂ ਵੀ ਗੰਦਗੀ ਬਾਹਰ ਆਉਂਦੀ ਹੈ। ਸੰਗਤ ਜੀ, ਸਾਡੇ ਨੌ ਦਰਵਾਜ਼ੇ ਨੇ ਤੇ ਨੌ ਦੇ ਨੌ ਦਰਵਾਜ਼ਿਆਂ ਵਿੱਚੋਂ ਗੰਦਗੀ ਬਾਹਰ ਆਉਂਦੀ ਹੈ। ਅੱਖਾਂ ਫੋੜ ਕੇ ਦੇਖ ਲਓ, ਅੱਖਾਂ ਦੇ ਪਿੱਛੇ ਕੀ ਹੈ? ਅੱਖਾਂ ਦੇ ਪਿੱਛੇ ਮਿੱਧ ਹੈ, ਪਾਣੀ ਹੈ, ਖੂਨ ਹੈ। ਮਹਾਰਾਜ ਕਹਿੰਦੇ, ਬੰਦੇ ਦਾ ਸਰੀਰ ਇੰਨਾ ਗੰਦਾ ਹੈ, ਜੇ ਸੁਗੰਧੀਆਂ ਵੀ ਲਾ ਲਈਏ, ਇਹ ਸਰੀਰ ਨਾਲ ਲੱਗ ਕੇ ਉਹ ਸੁਗੰਧੀਆਂ ਦੁਰਗੰਧੀਆਂ ਦਾ ਰੂਪ ਹੋ ਜਾਂਦੀਆਂ ਨੇ। ਸਰੀਰ ਵਿੱਚ ਕੀ ਹੈ? ਮੱਜਾ, ਰੁਦਰ, ਦੁਰਗੰਧਾ। ਸਰੀਰ ਦੇ ਉੱਪਰ ਚਮੜੀ ਹੈ, ਅੰਦਰ ਤਾਂ ਇਹਦੇ ਮਿੱਝ ਭਰੀ ਹੈ। ਜੇ ਅਸੀਂ ਮਿੱਝ ਭਰੀ ਹੋਈ ਦੇਖ ਲਈਏ ਤਾਂ ਸਾਡਾ ਕੁਝ ਖਾਣ ਨੂੰ ਦਿਲ ਨਹੀਂ ਕਰੇਗਾ। ਰੁਦਰ ਖੂਨ ਹੈ ਤੇ ਦੁਰਗੰਧਾ ਵਿਸ਼ਟਾ। ਮਹਾਰਾਜ ਕਹਿੰਦੇ, ਸਰੀਰ ਦੇ ਵਿੱਚ ਇਹ ਚੀਜ਼ਾਂ ਨੇ ਤੇ ਤੂੰ ਇਸ ਸਰੀਰ ਦਾ ਮਾਣ ਕਰ ਰਿਹਾ, ਤੂੰ ਬਹੁਤ ਵੱਡਾ ਮੂਰਖ ਹੈ। ਕਹਿੰਦੇ, ਅੰਦਰ ਤਾਂ ਗੰਦਗੀ ਹੈ, ਪਰ ਉੱਪਰੋਂ ਮਹਾਰਾਜ ਨੇ ਲਿਸ਼ਕਾ ਦਿੱਤਾ। ਮਹਾਰਾਜ ਕਹਿੰਦੇ, ਰਾਜੇ, ਇਸਤਰੀ ਦੀਆਂ ਅੱਖਾਂ ਨਾਲ ਬਹੁਤ ਪ੍ਰੇਮ ਹੈ, ਉਸੀ ਇਸਤਰੀ ਦੀ ਅੱਖ ਵਿੱਚੋਂ ਗੰਦਗੀ ਨਿਕਲਦੀ ਹੈ, ਉਹਨੂੰ ਉਦੋਂ ਵੇਖਣ ਦਾ ਜੀ ਨਹੀਂ ਕਰਦਾ। ਅੰਦਰ ਲਹੂ ਹੈ, ਮਿੱਝ ਹੈ। ਮਹਾਰਾਜ ਰਾਜੇ ਨੂੰ ਕਹਿਣ ਲੱਗੇ, ਹੋਰ ਅੰਗਾਂ ਬਾਰੇ ਵੀ ਸੁਣ ਲੈ। ਇਸਤਰੀ ਦੇ ਮੁਖ ਨੂੰ ਕਹਿੰਦਾ ਹੈ ਵੀ ਚੰਦ ਵਰਗਾ ਮੁਖੜਾ, ਉਹ ਚੰਦ ਵਰਗਾ ਨਹੀਂ ਹੈ। ਪਰਮਾਤਮਾ ਨੇ ਤਾਂ ਚਮੜੀ ਉੱਪਰ ਚਰਬੀ ਲਾਈ ਹੈ। ਜਿਹਨੂੰ ਤੂੰ ਚੰਦ ਵਰਗਾ ਕਹਿੰਦਾ ਹੈ, ਮਹਾਰਾਜ ਕਹਿੰਦੇ, ਤੂੰ ਸੋਹਣਾ ਕਿਹਨੂੰ ਕਹਿੰਦਾ ਹੈ? ਗੋਰੇ ਰੰਗ ਨੂੰ ਵੇਖ ਕੇ ਕਹਿੰਦਾ? ਜੇ ਇਸੇ ਮੁਖ ਤੋਂ ਚਮੜੀ ਲੱਥ ਜਾਏ ਤਾਂ ਤੇਰੇ ਕੋਲੋਂ ਵੇਖਿਆ ਨਹੀਂ ਜਾਏਗਾ। ਫਿਰ ਤੂੰ ਇਸਤਰੀ ਦੇ ਦੰਦਾਂ ਨੂੰ ਕਹਿੰਦਾ ਕਿ ਇਹ ਕਲੀਆਂ ਵਰਗੇ ਦੰਦ ਨੇ, ਮਾਸ ਲੱਥ ਜਾਂਦਾ ਹੈ ਤੇ ਦੰਦ ਹੱਡੀਆਂ ਹੀ ਨੇ ਬਸ। ਸਾਡੀਆਂ ਬਾਕੀ ਹੱਡੀਆਂ ਗੁਪਤ ਨੇ, ਸਾਡੀਆਂ ਇਹ ਬੱਤੀ ਹੱਡੀਆਂ ਪ੍ਰਗਟ ਨੇ। ਉਹੀ ਦੰਦ ਜਦੋਂ ਟੁੱਟ ਜਾਂਦੇ ਨੇ ਤਾਂ ਇੰਨੇ ਭੈੜੇ ਹੋ ਜਾਂਦੇ ਨੇ ਕਿ ਦੇਖਿਆ ਵੀ ਨਹੀਂ ਜਾਂਦਾ। ਇਹ ਹੱਡੀਆਂ ਹੀ ਨੇ, ਜੇ ਇਹ ਟੁੱਟ ਜਾਣ ਤਾਂ ਇਹਨਾਂ ਨੂੰ ਵੇਖਣ ਨੂੰ ਦਿਲ ਨਹੀਂ ਕਰੇਗਾ। ਮਹਾਰਾਜ ਕਹਿੰਦੇ, ਸਾਰਾ ਸਰੀਰ ਹੀ ਇਵੇਂ ਦਾ ਹੈ, ਹੱਡ ਹੈ, ਮਾਸ ਹੈ, ਲਹੂ ਹੈ, ਇਸ ਵਿੱਚ ਮੂਤਰ ਵੀ ਹੈ, ਇਸ ਵਿੱਚ ਵਿਸ਼ਟਾ ਵੀ ਹੈ, ਇਹਦੇ ਵਿੱਚ ਦੁਰਗੰਧੀ ਵਾਲੀਆਂ ਚੀਜ਼ਾਂ ਵੀ ਨੇ। ਮਹਾਰਾਜ ਰਾਜੇ ਨੂੰ ਕਹਿਣ ਲੱਗੇ, ਮੱਤ ਦੇ ਅੰਨ੍ਹਿਆ, ਤੂੰ ਇਹਨਾਂ ਨੂੰ ਦੇਖ ਕੇ ਖੁਸ਼ ਹੋ ਜਾਂਦਾ ਹੈ, ਤੈਨੂੰ ਮੂੰਹ ਬੜਾ ਸੋਹਣਾ ਲੱਗਦਾ ਹੈ, ਪਰ ਇਸੀ ਮੂੰਹ ਵਿੱਚ ਤਾਂ ਥੁੱਕ ਹੁੰਦੀ ਹੈ ਤੇ ਨੱਕ ਵਿੱਚ ਗੰਦਗੀ। ਸਿਰ ਉੱਤੇ ਕੀ ਹੈ? ਪਰਮਾਤਮਾ ਨੇ ਚਮੜੀ ਉੱਤੇ ਵਾਲ ਲਗਾ ਦਿੱਤੇ। ਮਹਾਰਾਜ ਕਹਿੰਦੇ, ਨੌ ਦਰਵਾਜ਼ੇ ਨੇ ਸਰੀਰ ਦੇ ਤੇ ਨੌਆਂ ਦੇ ਨੌਆਂ ਵਿੱਚੋਂ ਗੰਦਗੀ ਬਾਹਰ ਨਿਕਲਦੀ ਹੈ। ਅੱਖਾਂ ਵਿੱਚੋਂ, ਨੱਕ ਵਿੱਚੋਂ, ਮੁਖ ਵਿੱਚੋਂ, ਜਿਹੜੇ ਸਾਡੇ ਕੰਨ ਨੇ ਉਹਨਾਂ ਵਿੱਚੋਂ ਵੀ ਗੰਦਗੀ ਬਾਹਰ ਆਉਂਦੀ ਹੈ। ਜਿਹੜੇ ਸਾਡੇ ਗੁਪਤ ਦਰਵਾਜ਼ੇ ਨੇ ਉਹਨਾਂ ਵਿੱਚੋਂ ਵੀ ਗੰਦਗੀ ਬਾਹਰ ਆਉਂਦੀ ਹੈ। ਗੁਰੂ ਸਾਹਿਬ ਰਾਜੇ ਨੂੰ ਕਹਿਣ ਲੱਗੇ, ਤੂੰ ਸਰੀਰ ਨਾਲ ਪਿਆਰ ਕਰੀ ਜਾਂਦਾ ਹੈ, ਸਰੀਰ ਤਾਂ ਸਾਰਾ ਗੰਦਗੀ ਨਾਲ ਭਰਿਆ ਪਿਆ। ਉਲਟਾ ਤੂੰ ਪਰਾਈ ਇਸਤਰੀ ਤੇ ਨਿਗਾਹ ਰੱਖਦਾ ਹੈ, ਉਹਦੇ ਨਾਲ ਕੁਕਰਮ ਕਰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੱਸ ਰਹੇ ਨੇ ਕਿ ਜਿਹੜਾ ਪਰਾਈ ਇਸਤਰੀ ਨਾਲ ਕੁਕਰਮ ਕਰਦਾ ਹੈ ਉਹਦੀ ਕੀ ਸਜ਼ਾ ਹੁੰਦੀ ਹੈ। ਗੁਰੂ ਸਾਹਿਬ ਕਹਿਣ ਲੱਗੇ, ਉਹ ਲੋਕ ਨਰਕਾਂ ਵਿੱਚ ਪੈਂਦੇ ਨੇ ਤੇ ਜਮਦੂਤ ਉਹਨਾਂ ਨੂੰ ਭਾਰੀ ਸਜ਼ਾ ਦਿੰਦੇ ਨੇ। ਗੁਰੂ ਸਾਹਿਬ ਕਹਿਣ ਲੱਗੇ, ਜਿਹੜਾ ਪੁਰਸ਼ ਪਰਾਈ ਇਸਤਰੀ ਨਾਲ ਕੁਕਰਮ ਕਰਦਾ ਹੈ ਉਹਦੀ ਰੂਹ ਜਦੋਂ ਨਰਕਾਂ ਵਿੱਚ ਜਾਂਦੀ ਹੈ, ਲੋਹੇ ਦੀਆਂ ਸੀਖਾਂ ਉਹਦੇ ਸਰੀਰ ਨਾਲ ਗਰਮ ਕਰਕੇ ਬੰਨ੍ਹ ਦਿੱਤੀਆਂ ਜਾਂਦੀਆਂ। ਮਹਾਰਾਜ ਕਹਿੰਦੇ, ਫਿਰ ਰੂਹ ਚੀਕਾਂ ਮਾਰਦੀ ਹੈ, ਪੁਕਾਰ ਕਰਦੀ ਹੈ। ਤਪਦੀਆਂ ਸੀਖਾਂ ਬੰਦੇ ਦੇ ਸਰੀਰ ਨਾਲ ਲੱਗਦੀਆਂ ਨੇ, ਜਮਾਂ ਦੀ ਮਾਰ ਪੈਂਦੀ ਹੈ ਤੇ ਬੰਦਾ ਹਾਏ ਹਾਏ ਕਰਦਾ ਹੈ। ਗੁਰੂ ਮਹਾਰਾਜ ਕਹਿੰਦੇ, ਇੱਕ ਛਿਨ ਮਾਤਰ ਸੁੱਖ ਵਾਸਤੇ ਬੰਦਾ ਸਾਰੀ ਜ਼ਿੰਦਗੀ ਦੁੱਖ ਭੋਗਦਾ ਹੈ। ਗੁਰੂ ਸਾਹਿਬ ਅੱਗੇ ਦੱਸਦੇ ਨੇ ਕਿ ਹੋਰ ਕਿੰਨੇ ਦੁੱਖ ਮਿਲਦੇ ਨੇ। ਬਹੁਤ ਸਮਾਂ ਫਿਰ ਉਹ ਨਰਕਾਂ ਵਿੱਚ ਹੀ ਪਿਆ ਰਹਿੰਦਾ। ਪਹਿਲਾਂ ਜ਼ਿੰਦਗੀ ਵਿੱਚ ਵੀ ਗੰਦਗੀ ਵਿੱਚ ਮੂੰਹ ਮਾਰਦਾ ਸੀ ਤੇ ਹੁਣ ਮਰ ਕੇ ਵੀ ਉਹ ਗੰਦਗੀ ਵਿੱਚ ਹੀ ਮੂੰਹ ਮਾਰਦਾ। ਗੁਰੂ ਸਾਹਿਬ ਕਹਿਣ ਲੱਗੇ, ਅਨੇਕ ਤਰ੍ਹਾਂ ਦੀ ਤਾੜਨਾ ਕਾਮੀ ਪੁਰਸ਼ ਨੂੰ ਸਹਿਣੀ ਪੈਂਦੀ ਹੈ। ਮਹਾਰਾਜ ਕਹਿੰਦੇ, ਫਿਰ ਬੰਦਾ ਜੂਨਾਂ ਵਿੱਚ ਹੀ ਭਟਕਦਾ ਰਹਿੰਦਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਇਹ ਮੈਂ ਨਹੀਂ ਕਹਿੰਦਾ, ਇਹ ਸਿਮਰਤੀਆਂ ਕਹਿੰਦੀਆਂ ਨੇ, ਵੇਦ ਕਹਿ ਰਹੇ ਨੇ, ਕੁਰਾਨ ਕਹਿ ਰਹੇ ਨੇ। ਭੂਟਾਨ ਦੇ ਰਾਜੇ ਨੇ ਜਦੋਂ ਗੁਰੂ ਸਾਹਿਬ ਤੋਂ ਇਹ ਬਚਨ ਸੁਣੇ ਤਾਂ ਉਹਨੇ ਸੋਚਿਆ, ਹੈ ਤਾਂ ਗੰਦਗੀ ਹੀ, ਸਾਰਾ ਸਰੀਰ ਹੀ ਗੰਦਗੀ ਨਾਲ ਭਰਿਆ ਹੈ। ਉਹਨੇ ਸੋਚਿਆ, ਮੈਂ ਤਾਂ ਬੜੇ ਪਾਪ ਕੀਤੇ ਨੇ। ਜਿੰਨੀਆਂ ਵੀ ਭੂਟਾਨ ਦੀਆਂ ਇਸਤਰੀਆਂ ਸਨ, ਸਭ ਨੂੰ ਰਾਜਾ ਤੰਗ ਕਰਦਾ ਸੀ।
ਉਹਨੇ ਸੋਚਿਆ, ਮੈਂ ਤਾਂ ਬਹੁਤ ਪਾਪ ਕੀਤੇ ਨੇ, ਮੇਰਾ ਕੀ ਹੋਏਗਾ? ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਕਹਿਣ ਲੱਗਾ, ਮਹਾਰਾਜ, ਮੈਂ ਤਾਂ ਇਹੋ ਜਿਹੇ ਬੜੇ ਪਾਪ ਕੀਤੇ ਨੇ, ਮੈਂ ਬੜੀ ਵੱਡੀ ਭੁੱਲ ਕਰ ਬੈਠਾ। ਮਹਾਰਾਜ, ਆਪ ਦੇ ਬਚਨਾਂ ਤੋਂ ਪਤਾ ਲੱਗਾ ਮੈਂ ਤਾਂ ਬੜੇ ਪਾਪ ਕਰਦਾ ਰਿਹਾ, ਪਤਾ ਨਹੀਂ ਮੈਂ ਕਿੰਨੀਆਂ ਇਸਤਰੀਆਂ ਨੂੰ ਤੰਗ ਕੀਤਾ ਹੈ। ਮਹਾਰਾਜ, ਮੇਰੇ ਤੇ ਮਿਹਰ ਕਰ ਦਿਓ, ਮੈਂ ਅੱਜ ਤੋਂ ਬਾਅਦ ਕਿਸੇ ਵੀ ਇਸਤਰੀ ਨਾਲ ਕੁਕਰਮ ਨਾ ਕਰਾਂ। ਜਦੋਂ ਉਸਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਢਹਿ ਕੇ ਮਹਾਰਾਜ ਨੂੰ ਬੇਨਤੀ ਕੀਤੀ ਤਾਂ ਗੁਰੂ ਜੀ ਉਸ ਤੇ ਖੁਸ਼ ਹੋ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰਾਜੇ ਨੂੰ ਸਭ ਤੋਂ ਪਹਿਲਾਂ ਇਹ ਚੀਜ਼ ਦਿਖਾਈ ਕਿ ਇਹ ਜਿਹੜਾ ਰਸਤਾ ਹੈ ਉਹ ਗਲਤ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅੱਜ ਤੋਂ ਪ੍ਰਣ ਕਰ ਲੈ ਕਿ ਕੋਈ ਪਾਪ ਨਹੀਂ ਕਰਨਾ। ਮਹਾਰਾਜ ਨੇ ਉਸ ਦੇ ਉੱਤੇ ਬਖਸ਼ਿਸ਼ ਕੀਤੀ ਤੇ ਕਿਹਾ, ਅੱਜ ਤੋਂ ਪਹਿਲਾਂ ਤੂੰ ਜਿਹੜੇ ਕੁਕਰਮ ਕੀਤੇ ਨੇ ਉਹਨਾਂ ਦਾ ਅੱਜ ਹੀ ਨਿਬੇੜਾ ਕਰਤਾ। ਮਹਾਰਾਜ ਕਹਿੰਦੇ, ਉਹਨਾਂ ਕੁਕਰਮਾਂ ਦਾ ਜਿਹੜਾ ਫਲ ਮਿਲਣਾ ਸੀ ਉਹ ਤੈਨੂੰ ਸਾਰਾ ਹੀ ਬਖਸ਼ਤਾ। ਹੁਣ ਤੈਨੂੰ ਕੋਈ ਪਾਪ ਦਾ ਫਲ ਨਹੀਂ ਮਿਲਣਾ ਤੇ ਅੱਗੇ ਤੋਂ ਇਹ ਪਾਪ ਨਹੀਂ ਕਰਨਾ। ਤੇ ਮਹਾਰਾਜ ਕਹਿੰਦੇ, ਸਤਨਾਮ ਵਾਹਿਗੁਰੂ ਜਪਿਆ ਕਰ। ਗੁਰੂ ਸਾਹਿਬ ਕਹਿਣ ਲੱਗੇ, ਆਪਣੀ ਪੁਰੀ ਵਿੱਚ ਇੱਕ ਧਰਮਸ਼ਾਲ ਬਣਾ ਤੇ ਸਤ ਸੰਗਤ 'ਚ ਪ੍ਰੀਤ ਰੱਖ, ਨਾਲੇ ਵੱਧ ਤੋਂ ਵੱਧ ਸਮਾਂ ਸੰਗਤ ਕਰ। ਜਦੋਂ ਬੰਦਾ ਸੰਗਤ ਕਰਦਾ ਹੈ ਤਾਂ ਉਹਦਾ ਮਨ ਮਾੜੇ ਪਾਸੇ ਜਾਂਦਾ ਹੀ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰਾਜੇ ਤੇ ਕਿਰਪਾ ਕੀਤੀ ਤੇ ਉਸ ਨੂੰ ਚਰਨ ਪੌਲ ਦਿੱਤੀ। ਮਹਾਰਾਜ ਦੇ ਚਰਨ ਧੁਆਏ ਤੇ ਜਿਹੜਾ ਉਹ ਜਲ ਸੀ ਉਹ ਰਾਜੇ ਨੇ ਛਕਿਆ। ਉਸ ਦੇਸ਼ ਦੇ ਹੋਰ ਲੋਕਾਂ ਨੂੰ ਵੀ ਗੁਰੂ ਸਾਹਿਬ ਨੇ ਚਰਨ ਪੌਲ ਦਿੱਤੀ ਤੇ ਆਪਣਾ ਸਿੱਖ ਬਣਾ ਲਿਆ। ਉਸ ਤੋਂ ਬਾਅਦ ਭੂਟਾਨ ਦੇਸ਼ ਦੇ ਰਾਜੇ ਦਾ ਗਲਤ ਕੰਮ ਕਰਨ ਨੂੰ ਕਦੀ ਚਿੱਤ ਨਹੀਂ ਕੀਤਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੇ ਰਹਿ ਕੇ ਨਾਮ, ਦਾਨ, ਇਸ਼ਨਾਨ ਦ੍ਰਿੜ ਕਰਾਇਆ। ਮਹਾਰਾਜ ਕੁਝ ਦਿਨ ਉੱਥੇ ਰਹੇ। ਰਾਜਾ ਕਹਿਣ ਲੱਗਾ, ਮਹਾਰਾਜ, ਮੇਰੇ ਦੇਸ਼ ਵਿੱਚ ਚਾਵਲ ਤੇ ਪੱਛਮ ਹੁੰਦੇ ਨੇ। ਮਹਾਰਾਜ, ਕਿਰਪਾ ਕਰ ਦਿਓ, ਬਖਸ਼ਿਸ਼ ਕਰ ਦਿਓ, ਜੇ ਤੁਸੀਂ ਆਏ ਹੋ ਤਾਂ ਬਖਸ਼ਿਸ਼ ਕਰ ਦਿਓ। ਅੰਨ, ਕਪਾਹ ਤੇ ਹੋਰ ਫਸਲਾਂ ਵੀ ਇੱਥੇ ਹੋਇਆ ਕਰਨ। ਉਹਦੀ ਗੱਲ ਸੁਣ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇੱਥੇ ਅਨੇਕ ਪ੍ਰਕਾਰ ਦਾ ਅੰਨ ਪੈਦਾ ਹੋਏਗਾ, ਬੀਜ ਬੋ ਕੇ ਫਿਕਰ ਨਹੀਂ ਕਰਨੀ, ਆਪੇ ਅੰਨ ਪੈਦਾ ਹੋਏਗਾ। ਇਹ ਕਹਿ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਚੱਲਣ ਦੀ ਤਿਆਰੀ ਕੀਤੀ। ਇਹ ਸੁਣ ਕੇ ਉੱਥੋਂ ਦੇ ਸਾਰੇ ਨਰ ਨਾਰੀ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਏ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਨ ਲੱਗੇ, ਕਹਿਣ ਲੱਗੇ, ਮਹਾਰਾਜ, ਤੁਸੀਂ ਸਾਡੇ ਦੇਸ਼ ਵਿੱਚੋਂ ਨਾ ਜਾਓ, ਤੁਸੀਂ ਇੱਥੇ ਭੂਟਾਨ ਵਿੱਚ ਹੀ ਰਹੋ। ਮਹਾਰਾਜ, ਤੁਹਾਡੇ ਆਉਣ ਕਰਕੇ ਤਾਂ ਸਾਡੀ ਜਾਨ ਸੌਖੀ ਹੋਈ ਹੈ। ਰਾਜਾ ਮਾੜੇ ਪਾਸੋਂ ਹਟ ਗਿਆ। ਮਹਾਰਾਜ, ਤੁਸੀਂ ਇੱਥੋਂ ਜਾਓ ਨਾ, ਤੁਸੀਂ ਸਾਡੇ ਤੇ ਕਿਰਪਾ ਕਰੋ। ਉੱਥੋਂ ਦੇ ਲੋਕਾਂ ਨੇ ਗੁਰੂ ਸਾਹਿਬ ਨੂੰ ਬੜੀ ਵਾਰ ਬੇਨਤੀ ਕੀਤੀ, ਮਹਾਰਾਜ, ਇੱਥੋਂ ਨਾ ਜਾਓ। ਉਹਨਾਂ ਨੇ ਬਾਰ-ਬਾਰ ਬੇਨਤੀ ਕਰਕੇ ਮਹਾਰਾਜ ਨੂੰ ਉੱਥੋਂ ਚੱਲਣ ਨਹੀਂ ਦਿੱਤਾ।
ਰਾਤ ਮਹਾਰਾਜ ਉਹਨਾਂ ਦੇ ਪਿਆਰ ਵਿੱਚ ਉੱਥੇ ਹੀ ਰਹੇ। ਅਗਲੇ ਦਿਨ ਮਹਾਰਾਜ ਆਪਣੀ ਗੈਬੀ ਸ਼ਕਤੀ ਨਾਲ ਉੱਥੋਂ ਅਲੋਪ ਹੋ ਗਏ, ਕਿਉਂਕਿ ਉੱਥੋਂ ਦੇ ਲੋਕ ਉਹਨਾਂ ਨੂੰ ਜਾਣ ਨਹੀਂ ਸੀ ਦਿੰਦੇ। ਉੱਥੋਂ ਦੇ ਲੋਕ ਬੜਾ ਪਛਤਾਣ ਕਿ ਅਸੀਂ ਅਜੇ ਤਾਂ ਰੱਜੇ ਹੀ ਨਹੀਂ ਤੇ ਮਹਾਰਾਜ ਅਲੋਪ ਵੀ ਹੋ ਗਏ। ਕਿਸ ਤਰ੍ਹਾਂ ਮਹਾਰਾਜ ਨੇ ਭੂਟਾਨ ਦੇਸ਼ ਦੇ ਰਾਜੇ ਨੂੰ ਕੁਕਰਮਾਂ ਤੋਂ ਰੋਕਿਆ ਤੇ ਉਹਨੂੰ ਸਿੱਧੇ ਰਾਹ ਪਾਇਆ। ਮਹਾਰਾਜ ਨੇ ਉਹਦੇ ਪਾਪ ਵੀ ਬਖਸ਼ਤੇ ਤੇ ਉਹਦੇ ਦੇਸ਼ ਦਾ ਵੀ ਭਲਾ ਕੀਤਾ। ਉਹਨਾਂ ਨੇ ਨਾਮ, ਦਾਨ ਤੇ ਇਸ਼ਨਾਨ ਦ੍ਰਿੜ ਕਰਾਇਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਹੁਤ ਥੋੜ੍ਹੇ ਸਮੇਂ ਲਈ ਭੂਟਾਨ ਗਏ ਸਨ ਤੇ ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਬੜਾ ਪਿਆਰ ਕੀਤਾ। ਬੜੀ ਵਾਰ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਇਹ ਸ਼ਹਿਰ ਛੱਡ ਕੇ ਨਾ ਜਾਓ, ਪਰ ਅਸਲ ਵਿੱਚ ਮਹਾਰਾਜ ਸਾਡੇ ਕੋਲ ਨੇ, ਪਰ ਸਾਨੂੰ ਉਹਨਾਂ ਦੀ ਕਦਰ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭੂਟਾਨ ਦੇ ਲੋਕਾਂ ਨੂੰ ਨਾਮ, ਦਾਨ ਤੇ ਇਸ਼ਨਾਨ ਦ੍ਰਿੜ ਕਰਵਾਇਆ। ਅਸੀਂ ਵੀ ਗੁਰੂ ਸਾਹਿਬ ਨੂੰ ਬੇਨਤੀ ਕਰਨੀ ਹੈ, ਅਸੀਂ ਔਗਣਾਂ ਨਾਲ ਭਰੇ ਹੋਏ ਹਾਂ, ਸਾਡੇ ਵਿੱਚ ਔਗਣ ਹੀ ਔਗਣ ਨੇ। ਮਹਾਰਾਜ ਸਾਡੇ ਤੇ ਕਿਰਪਾ ਕਰ ਦਿਓ, ਸਾਡੇ ਤੇ ਬਖਸ਼ਿਸ਼ ਕਰ ਦਿਓ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਸਾਡੇ ਸਰੀਰ ਵਿੱਚੋਂ ਕੱਢ ਦਿਓ। ਮਹਾਰਾਜ ਸਾਡੇ ਤੇ ਮਿਹਰ ਕਰੋ, ਦਇਆ ਕਰੋ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।